ਪਟਿਆਲਾ ਦੇ ਔਰੋਮੀਰਾ ਸਕੂਲ ਵਿੱਚ 9 ਸਾਲ ਦੀ ਕੁੜੀ ਨਾਲ ਹੋਇਆ ਜੌਨ ਸ਼ੋਸ਼ਨ ਪੀਟੀ ਵਿਧਾਇਕ ਤੇ ਲਗਾਏ ਦੋਸ਼ ਅ ਮੇਰਾ ਨਾਮ ਭੁਖੰਦਕੌਰ ਹੈ ਮੈਂ ਹੁਣ ਜ਼ਿਲ੍ਹਾ ਪਾਲ ਸੁਰੱਖਿਆ ਅਫਸਰ ਦਾ ਮੇਰੇ ਕੋਲ ਚਾਰਜ ਹੈ ਤਾਂ ਕੀ ਬਾਬਲਾ ਜੀ ਜਿਹੜਾ ਤੁਸੀਂ ਧਿਆਨ ਦੇ ਚਾਹ ਰਹੇ ਕਿ ਜੇ ਤੁਹਾਨੂੰ ਪਤਾ ਲੱਗੇ ਇਸ ਬਾਰੇ ਅ ਸਾਨੂੰ ਇਹ ਥ्रू ਪੁਲਿਸ ਇਹ ਮਾਮਲਾ ਨੋਟਿਸ ਦੇ ਵਿੱਚ ਆਇਆ ਕਿ ਕੋਈ ਬੱਚੀ ਹੈ 9 ਸਾਲਾਂ ਦੀ ਜਿੰਨੇ ਆਪਣੇ ਪੇਰੈਂਟਸ ਨੂੰ ਟ੍ਰੇਸ ਕਰਾਇਆ ਕਿ ਉਹਦੇ ਨਾਲ ਕੁਝ ਮਿਸ ਹੈਪਨਿੰਗ ਹੋਈ ਹੈ ਕੋਈ ਸੈਕਸ਼ਨਲ ਅਬਿਊਜ਼ ਜਿਹੜਾ ਟ੍ਰੇਸ ਹੋਇਆ ਸੋ ਫੈਮਿਲੀ ਨੂੰ ਅਸੀਂ ਅੱਜ ਬੁਲਾਇਆ ਹੋਇਆ ਸਾਡੇ ਆਫਿਸ ਦੇ ਵਿੱਚ ਸਰਵਰ ਫ ਕਮੇਟੀ ਬੈਠੀ ਹੈ ਬੱਚੀ ਦੀ ਕਾਉਂਸਲਿੰਗ ਹੋਏਗੀ ਸਰਵਰ ਫ ਕਮੇਟੀ ਅਗੇ ਬੱਚਾ ਪ੍ਰੋਡਿਊਸ ਕੀਤਾ ਜਾਏਗਾ ਅਹ ਹਾਲੇ ਤੱਕ ਜੋ ਬੱਚੇ ਦੇ ਪੈਰੈਂਟਸ ਨੇ ਸਾਨੂੰ ਦੱਸਿਆ ਹੈ ਕਿ ਬੱਚੇ ਦੇ ਪ੍ਰਾਈਵੇਟ ਪਾਰਟਸ ਤੇ ਕੁਝ ਤਰੀਕੇ ਦੀ ਡਿਸਕੰਫਰਟ ਬੱਚੇ ਨੂੰ ਫੀਲ ਹੋ ਰਿਹਾ ਸੀ ਜਿਸ ਦੇ ਕੰਟੈਕਸਟ ਚ ਮਦਰ ਨੇ ਬੱਚੇ ਨੂੰ ਪੁੱਛਿਆ ਤਾਂ ਬੱਚੇ ਨੇ ਦੱਸਿਆ ਕਿ ਉਹਦੇ ਕਿਸੇ ਸਕੂਲ ਦੇ ਜੋ ਕਿ ਪ੍ਰਾਈਵੇਟ ਸਕੂਲ ਹੈ টিਚਰ ਨੇ ਮਤਲਬ ਸਪੋਰਟਸ টিਚਰ ਨੇ ਉਹਦੇ ਨਾਲ ਕੁਝ ਗਲਤ ਹਰਕਤ ਕਰ ਕੀਤੀ ਹੈ ਸੋ ਉਹਦੀ ਜਿਹੜੀ ਪੁਸ਼ਟੀ ਹੈ ਆਬਵੀਅਸਲੀ ਮੈਡੀਕਲ ਦੇ ਵਿੱਚ ਹੋਏਗਾ ਐਫ ਆਈ ਆਰ ਬੱਚੇ ਦੀ ਜਿਹੜੀ ਹੈ ਲਾਂਚ ਹੋ ਰਹੀ ਹੈ ਸੋ ਤੋਂ ਬਾਅਦ ਦਾ ਮੈਡੀਕਲ ਕਰਵਾਇਆ ਜਾਏਗਾ ਉਸ ਤੋਂ ਬਾਅਦ ਜਿਹੜਾ ਹੈ ਕਿ ਜੋ ਵੀ ਅੱਗੇ ਫਦਰ ਪ੍ਰੋਸੀਜਰ ਹੈ ਐਸ ਪਰ ਐਕਟ ਫਾਲੋ ਕੀਤਾ ਜਾਏਗਾ ਤਾਂ ਕੀ ਲੱਗਦਾ ਕੋਈ ਗੇਟਕਾਰ ਕਰ ਲੈ ਜੀ ਉਸ ਤੋਂ ਬਾਅਦ ਜਿਹੜਾ ਹੈ ਖਾਲੀ ਦੇਖੋ ਇਨਵੈਸਟੀਗੇਸ਼ਨ ਹੋ ਰਹੀ ਹੈ ਸਟਿਲ ਬੱਚੇ ਦੀ ਸਟੇਟਮੈਂਟ ਜਿਹੜੀ ਉਹ ਲਈਤੀ ਜਾ ਰਹੀ ਹੈ ਉਸ ਤੋਂ ਬਾਅਦ ਆਬਵੀਅਸਲੀ ਜਿਹੜਾ ਐਕਟ ਐਕਟ ਦੇ ਅਨੁਸਾਰ ਜੋ ਵੀ ਕਾਰਵਾਈ ਹੋਏਗੀ ਪੁਲਿਸ ਲੈ ਕੇ ਆਏਗੀ ਮੈਡੀਕਲ ਦੀ ਕਾਰਵਾਈ ਸ਼ੁਰੂ ਮੈਡੀਕਲ ਆਫਟਰ ਸਟੇਟਮੈਂਟ ਐਫਾਇਰ ਤੋਂ ਬਾਅਦ ਇਮੀਡੀਏਟਲੀ ਮੈਡੀਕਲ ਬੱਚੇ ਦਾ ਜਿਹੜਾ ਕਰਵਾਇਆ ਜਾਏਗਾ ਯੂਨ ਸੂਚਨਾ ਮਾਮਲਾ ਸਾਡੇ ਕੀ ਇਹ ਮਾਮਲਾ ਹੈ ਕਿ ਹਾਂਜੀ ਇੱਕ ਅੱਜ ਸਾਨੂੰ ਇੰਟੀਮੇਸ਼ਨ ਮਿਲੀ ਸੀ ਜਿਹਦੇ ਵਿੱਚ ਔਰੋ ਮੇਰਾ ਸਕੂਲ ਪਟਿਆਲਾ ਐਸਐਸ ਨਗਰ ਪਟਿਆਲਾ ਦੇ ਵਿੱਚ ਇੱਕ 9 ਸਾਲ ਦੀ ਬੱਚੀ ਸਕੂਲ ਵਿੱਚ ਪੜ੍ਹਦੀ ਸੀ ਜਿਹਦੇ ਨਾਲ ਜਨੁਸ਼ੋਸ਼ਣ ਦਾ ਮਾਮਲਾ ਸਾਹਮਣੇ ਆਇਆ ਸੀਗਾ ਜੋ ਬੱਚੀ ਦੇ ਮਾਦਰ ਦੇ ਬਿਆਨ ਤੇ ਐਫਆਈਰ ਨੰਬਰ 130 ਰੈਲੇਵੈਂਟ ਸੈਕਸ਼ਨ ਆਫ ਆਕਸੋ ਤੇ ਬੀਐਨਐਸ ਐਕਟ ਲਗਾਈ ਗਈ ਹੈ ਤੇ ਇਹ ਦਰਜ ਕੀਤੀ ਜਾ ਰਹੀ ਹੈ ਜੀ ਇਦੇ ਵਿੱਚ ਜੋ ਇਹ ਅਲੀਗੇਸ਼ਨ ਲੱਗਿਆ ਜੀ ਇਹ ਪੀਟੀ ਟੀਚਰ ਨੇ ਉਸੇ ਸਕੂਲ ਦੇ ਵਿੱਚ ਤੇ ਜਿਨਾਮ ਤੇ ਬਾਇ ਨੇਮ ਹੀ ਅਪੀਅਰ ਕਰ ਦਿੱਤੀ ਜਾ ਰਹੀ ਸਰ ਇਹ ਕੀ ਪਤਾ ਲੱਗਿਆ ਜੀ ਕੀ ਬਿਆਨਾਂ ਦੇ ਵਿੱਚ ਆਇਆ ਪਹਿਲੇ ਬਿਆਨਾਂ ਦੇ ਵਿੱਚ ਕੀ ਹੁੰਦਾ ਸੀ ਕੀ ਨੇ ਕੌਣ ਕਰ ਰਿਹਾ ਸੀ ਜੋ ਇਹ ਬੱਚੀ ਦੇ ਦੱਸਣ ਮੁਤਾਬਕ ਗੱਲ ਸਾਹਮਣੇ ਆਈ ਸੀ ਜੀ ਕਿ ਇਹ ਪੀਟੀ ਟੀਚਰ ਸੀਗੇ ਜੋ ਉਹਨੂੰ ਮਲਟੀਪਲ ਟਾਈਮ ਉਹਨੂੰ ਵਾਸ਼ਿੰਗ ਦੇ ਵਿੱਚ ਲੈ ਕੇ ਗਏ ਨੇ ਤੇ ਉਹਦੇ ਨਾਲ ਉੱਥੇ ਗਲਤ ਕੰਮ ਹੋਇਆ ਸਰ ਨੈਕਸਟ ਕਾਣੀ ਹੈ ਜਿਹੜੇ ਇਹਦੇ ਵਿੱਚ ਅਕਿਊਜ਼ਡ ਮੇਨ ਅਕਿਊਜ਼ ਨੇ ਜੀ ਉਹਨੂੰ ਐਪਰੀਹੈਂਡ ਕੀਤਾ ਗਿਆ ਜਿਹਨੂੰ ਬਾਅਦ ਵਿੱਚ ਕੁਝ ਅਰੈਸਟ ਕੀਤਾ ਜਾਊਗਾ ਤੇ ਕੱਲ ਨੂੰ ਸਵੇਰੇ ਮਾਨੇ ਕੋਦਾਲ ਤੋਂ ਰਿਪੇਸ਼ ਕੀਤਾ ਜਾਵੇ। ਸਰ ਇਹ ਕਿੰਨੇ ਮਹੀਨਿਆਂ ਤੋਂ ਇਸ ਤਰੀਕੇ ਨਾਲ ਹੋ ਰਿਹਾ ਸੀ? ਕਾਫੀ ਲੰਬੇ ਸਮੇਂ ਤੋਂ ਦੱਸ ਰਹੀ ਹੈ ਜੀ ਬੱਚੇ। ਮੈਡੀਕਲ ਹੋ ਗਿਆ? ਮੈਡੀਕਲ ਕਰਵਾਇਆ ਜਾ ਰਿਹਾ ਜੀ। ਸਰ ਕਾਰਵਾਈ ਕਿਸ ਤਰੀਕੇ ਦੀ ਹੋ ਰਹੀ ਹੈ? ਅ ਰੈਲੇਵੈਂਟ ਸੈਕਸ਼ਨ ਆਫ ਪੋਕਸੋ ਤੇ ਬੀਐਨਐਸ ਦੇ ਅਪੀਅਰ ਦਰਜ ਕੀਤੀ ਗਈ ਹੈ ਜੀ। ਸਰ ਉਹ ਇੱਕ ਸਕੂਲ ਨੂੰ ਇਨਫਰਮੇਟ ਕਰ ਦਿੱਤਾ ਗਿਆ ਜੀ ਸਕੂਲ ਕੀ ਉਹਦਾ ਪੱਕੀ ਸਕੂਲ ਦਾ ਹੈ ਜਾਂ ਕਿ ਸਕੂਲ ਦਾ ਪੱਖ ਹਜੇ ਕੋਈ ਸਾਹਮਣੇ ਨਹੀਂ ਆਇਆ ਜੀ ਸਕੂਲ ਨੂੰ ਵੈਸੇ ਉਹਨੇ ਧਿਆਨ ਚ ਲਿਆ ਰੱਖਿਆ ਸਰ ਇਹ ਪਤਾ ਲੱਗਦਾ ਹੈ ਕਿ ਜੀਸੀ ਬੱਚੀ ਦੇ ਨਾਲ ਸੀਗਾ ਕਿ ਹੋਰ ਵੀ ਬੱਚੇ ਵਿਸ਼ੇਸ਼ਕਾਰ ਫਿਲਹਾਲ ਤੱਕ ਤਾਂ ਸਾਡੇ ਸਾਹਮਣੇ ਐਸੀ ਬੱਚੀ ਦਾ ਸਾਹਮਣੇ ਆਇਆ ਹੈ ਡੂਰਿੰਗ ਇਨਵੈਸਟੀਗੇਸ਼ਨ ਦੇਖਿਆ ਜਾਊਗਾ ਜੇ ਕੋਈ ਹੋਰ ਬੱਚੇ ਨਾਲ ਇਹ ਟੀਚਰ ਕਿੰਨੇ ਸਾਲ ਤੋਂ ਕੁਝ ਸਮੇਂ ਦੇ ਇੰਟਰਵਿਊ ਦੇ ਵਿੱਚ ਹੋਰ ਕੁਝ ਹੋ ਜਾ ਜੋ ਇਹ ਟੀਚਰ ਹੈ ਜੋ ਅਕਿਊਜ਼ਡ ਹੈ ਉਹ ਕਰੀਬ 20 ਸਾਲ ਤੋਂ ਇਸ ਸਕੂਲ ਦੇ ਵਿੱਚ ਪੜਾਉਂਦਾ ਹੈ 20 ਸਾਲ ਕੀ ਏਜ ਹੈ ਏਜ ਉਹਨਾਂ ਦੇ ਅਰਾਊਂਡ 42 43 ਸਨ